ਸੰਚਿਤ ਸ਼ਰਮਾ ਕਿਹੜੀ ਕਲਾਸ ਪਰਮ ਲੇਮਟ ਕਲਾਸ ਮਤਲਬ ਕਿ ਤੁਸੀਂ ਵਿਧਾਨ ਸਭਾ ਚ ਜਾ ਰਹੇ ਹੋ ਕਦੋਂ ਜਾ ਰਹੇ ਹੋ ਕਿੰਨੇ ਦਿਨ ਦਾ ਸੈਸ਼ਨ ਹੈ ਕੀ ਕਰਨ ਜਾ ਹਾਂਜੀ ਜੀ 26 ਤਰੀਕ ਦਾ ਸੈਸ਼ਨ ਹੈ ਇੱਕ ਦਿਨ ਲਈ ਅਸੀਂ ਉਥੇ ਪੂਰਾ ਰਹਿਣਾ ਚੰਡੀਗੜ੍ਹ ਵਿਧਾਨ ਸਭਾ ਜਿਹੜਾ ਪੰਜਾਬ ਵਿਧਾਨ ਸਭਾ ਦਾ ਏਰੀਆ ਉਹਦੇ ਵਿੱਚ ਉਸ ਕੰਪਲੈਕਸ ਵਿੱਚ ਬੈਠਣਾ ਹੈ ਜਿੱਥੇ ਸਰਦਾਰ ਅਮਨ ਸ਼ੇਰ ਸਿੰਘ ਸ਼ਰੀ ਕਲਸੀ ਸਾਹਿਬ ਬੈਠਦੇ ਨੇ ਉਸ ਥੇਹ ਤੇ ਬੈਠਣਾ ਹੈ ਅਤੇ ਬਟਾਲੇ ਸ਼ਹਿਰ ਨੂੰ ਰਿਪਰੈਜ਼ੈਂਟ ਕਰਨ ਜਾਣਾ ਹੈ ਬਤੌਰ ਐਮ ਐਲ ਏ ਸ਼ਰੀ ਕਲਸੀ ਸਾਹਿਬ ਜੀ ਦੀ ਜਗਾ ਭੂਮਿਕਾ ਨਿਭਾਣ ਜਾਣਾ ਹੈ ਕੁਝ ਕਿੰਨੇ ਬੱਚੇ ਆ ਰਹੇ ਆ ਅਤੇ ਕਿਸ ਤਰ੍ਹਾਂ ਦਾ ਮਾਹੌਲ ਰਹੇਗਾ ਕੁਝ ਅਜੰਡਾ ਮਿਲਿਆ ਤੁਹਾਨੂੰ ਕੀ ਤੇ ਰਹੇਗਾ ਜਿਵੇਂ ਕਿ ਅਸੈਂਬਲੀ ਦੇ 117 ਮੈਂਬਰ ਨੇ ਸਾਰੇ ਮਿਲਾ ਕੇ ਆਪੋਜੀਸ਼ਨ ਐਂਡ ਰਾਡੀ ਪਾਰਟੀ ਦੇ ਵੀ ਤੇ 117 ਬੱਚੇ ਆਨੇ ਨੇ ਅਜੰਡਾ ਸਾਨੂੰ ਦਿੱਤਾ ਗਿਆ ਜਿਸ ਵਿੱਚ ਉਹਨਾਂ ਨੇ ਇੱਕ ਤੇ ਸੰਵਿਧਾਨ ਦਾ ਉਥੇ ਸਾਲਗिरा ਵੀ ਮਨਾਈ ਜਾਣੀ ਜਿਸ ਦਾ ਸਪੀਕਰ ਸਾਹਿਬ ਦਾ ਇਹ ਉਪਰਾਲਾ ਹੈ ਜਦੇ ਅਸੀਂ ਬਹੁਤ ਧੰਨਵਾਦੀ ਹਾਂ ਤੇ ਉਹਨਾਂ ਨੇ ਡੈਮੋਕ੍ਰੇਸੀ ਨੂੰ ਕਿੱਦਾਂ ਸਟਰੈਂਥਨ ਕਰਨਾ ਹੈ ਕਨਸਟੀਟਿਊਸ਼ਨ ਦੀ ਸਪਿਰਿਟ ਨੂੰ ਕਿੱਦਾਂ ਅੱਗੇ ਵਧਾਉਣਾ ਹੈ ਐਸਾ ਜੇ ਗੱਲਾਂ ਬਾਤਾਂ ਉੱਪਰ ਡਿਸਕਸ਼ਨ ਹੋਣੀ ਹੈ ਤੇ ਬਟਾਲੇ ਹਲਕੇ ਨੂੰ ਰਿਪਰੈਜ਼ੈਂਟ ਕਰਨ ਮੈਂ ਆਜਾ ਰਿਹਾ ਹਾਂ ਜਿੱਕਰ ਤੁਹਾਨੂੰ ਐਮਐਲਏ ਦੀ ਜਗ੍ਹਾ ਤੇ ਭੇਜਿਆ ਜਾ ਰਿਹਾ ਹੈ ਜਿੱਥੇ ਤੁਹਾਨੂੰ ਕੋਈ ਮੌਕਾ ਮਿਲਦਾ ਵਿਧਾਨ ਸਭਾ ਦੇ ਸਪੀਕਰ ਨਾਲ ਗੱਲ ਕਰਨ ਦਾ ਆਪਣੇ ਬਟਾਲੇ ਦੀ ਕਿਸੇ ਮੰਗ ਰੱਖਣ ਦਾ ਤੇ ਕੀ ਸੋਚ ਕੇ ਚੱਲੇ ਹੋ ਕਿਹੜੀ ਮੰਗ ਰੱਖੋਗੇ ਦੇਖੋ ਜੀ ਬਟਾਲਾ ਇੱਕ ਇੰਡਸਟਰੀਅਲ ਟਾਊਨ ਆ ਥਰੋਅ ਆਊਟ ਦਾ ਕੋਰਸ ਆਫ ਹਿਸਟਰੀ ਇੱਥੇ ਇੰਡਸਟਰੀ ਰਹੀ ਆ ਪਰ ਹੁਣਾਂ ਨੂੰ ਉਹ ਨਹੀਂ ਨਜ਼ਰ ਆndi ਇਹਨੂੰ ਫਿਰ ਤੋਂ ਇਕਨੋਮਿਕ ਹਬ ਦੇ ਤੌਰ ਤੇ ਸਟੈਬਲਿਸ਼ ਕਰਨਾ ਇਹੀ ਮੇਰੀ ਗੱਲ ਹੋਏਗੀ ਸਪੀਕਰ ਸਾਹਿਬ ਨਾਲ ਤੇ ਕਿ ਜਿਹੜੀ ਦੀ ਹਿਸਟਰੀ ਦਾ ਕੋਰਸ ਆ ਹਾਡੇ ਜਿਹੜੇ ਯੂਥ ਨੂੰ ਇਹਦੀ ਹਿਸਟਰੀ ਇਹਦੀ ਵਿਰਾਸਤ ਦਾ ਪਤਾ ਲੱਗੇ ਰਿਚ ਹੈਰੀਟੇਜ ਦਾ ਪਤਾ ਲੱਗੇ ਅਸੀਂ ਇਹ ਗੱਲ ਉੱਥੇ ਰੱਖਾਂਗੇ ਜੇ ਸਪੀਕਰ ਸਾਹਿਬ ਨਾਲ ਗੱਲ ਕਰਨ ਦਾ ਮੌਕਾ ਹੋਵੇ ਇੱਕ ਸਟੂਡੈਂਟ ਇੱਕ ਐਮਐਲਏ ਦੀ ਭੂਮਿਕਾ ਨਿਭਾਉਣਾ ਜਾਂ ਆਪਣੇ ਹੱਕ ਮੰਗਣੇ ਜਾ ਕੇ ਜਾਂ ਆਪਣੀ ਗੱਲ ਰੱਖਣੀ ਇਤੋਂ ਦਾ ਐਕਸਪੀਰੀਅੰਸ ਰਹੇਗਾ ਔਰ ਕਿੰਨਾ ਕਿ ਇਸ ਕੀ ਸੋਚ ਇਸ ਵੇਲੇ ਦਿਮਾਗ 'ਚ ਕੀ ਚੱਲਦਾ ਪਿਆ ਇਸ ਵੇਲੇ ਦਿਮਾਗ 'ਚ ਇਹ ਹੀ ਹੈ ਜੀ ਇੱਕ ਤਾਂ ਪਹਿਲੇ ਤਾਂ ਆਪਣੇ ਆਪ ਤੇ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਮਾਲਕ ਨੇ ਇਨਾ ਕਾਬਲ ਸਮਝਿਆ ਸਾਨੂੰ ਇਹ ਓਪਰਚ्युनिटी ਮਿਲੀ ਆ ਤੋ ਬਤੌਰ ਐਜ਼ ਅ ਸਟੂਡੈਂਟ ਜੇ ਮੈਂ ਗੱਲ ਕਰਾਂ ਏ এডਿਕੇਸ਼ਨ ਦੇ ਵਿੱਚ ਮੇਰਾ ਹੋਲਡ ਹੈ ਕਿਉਂਕਿ ਮੇਨ ਮੇਰਾ ਉਹਦੇ ਨਾਲ ਹੀ ਮੇਰਾ ਸਾਰਾ ਲੈਣਾ ਦੇਣਾ ਹੈ ਉਹਦੀ ਮੈਂ ਗੱਲ ਕਰਾਂਗਾ ਬਾਕੀ ਇੱਕ ਐਕਸਪிரஸ் ਕਰਨਾ ਹੈ ਕਿ ਐਕਸਪੋਜ਼ਰ ਮਿਲਦਾ ਬੱਚੇ ਨੂੰ ਇੱਕ ਉਹਨੂੰ ਆਪਣੇ ਕੌਨਫੀਡੈਂਸ ਲੈਵਲ ਆਪਣੇ ਟੈਲੈਂਟ ਆਪਣਾ ਜਿਹੜੀ ਉਹ ਫਿਲਮ ਤੇ ਵਰਕ ਕਰ ਰਿਹਾ ਹੈਗਾ ਅੱਗੇ ਉਹਨੂੰ ਕੀ ਇੰਟਰਸਟ ਹੈ ਕਾਫੀ ਕੁਝ ਪਤਾ ਲੱਗਦਾ ਸੋ ਇੱਕ ਬਹੁਤ ਵੱਡਾ ਇੱਕ ਬੜਾ ਵਧੀਆ ਉਪਰਾਲਾ ਪੰਜਾਬ ਸਰਕਾਰ ਦਾ ਅਸੀਂ ਇਸਦੇ ਬਹੁਤ ਧੰਨਵਾਦੀ ਆ ਸੈਸ਼ਨ ਦੇਖਣਾ ਜੀ ਸੈਸ਼ਨ ਚਲਾਣਾ ਜੀ ਕੀ ਫਰਕ ਸੈਸ਼ਨ ਦੇਖਣਾ ਇਹ ਬੜਾ ਵਧੀਆ ਤੁਹਾਡਾ ਸਵਾਲ ਹੈ ਸੈਸ਼ਨ ਦੇਖਣਾ ਦੇਖਣ ਤੋਂ ਤੇ ਤੁਸੀਂ ਬਸ ਵਾਚ ਕਰ ਰਹੇ ਹੋ ਨਾ ਤੁਸੀਂ ਬਾਰ ਬਾਰ ਦੇਖ ਰਹੇ ਹੋ ਜਾਂ ਏਦਾਂ ਹੋ ਰਿਹਾ ਉਹ ਇਹ ਕਰ ਰਹੇ ਨੇ ਇਹਨਾਂ ਨੇ ਇਹ ਗੱਲ ਰੱਖੀ ਜਦੋਂ ਤੁਸੀਂ ਉਸ ਮੂਮੈਂਟ ਤੇ ਪ੍ਰੈਜ਼ੈਂਟ ਹੁੰਦੇ ਹੋ ਉਹ ਮੂਮੈਂਟ ਨੂੰ ਜੀਣਾ ਕਹਿੰਦੇ ਆ ਅਸੀਂ ਉਹ ਮੂਮੈਂਟ ਜੀਣੀ ਹੈ ਬਤੌਰ ਐਮਐਲਏ ਬਗਭਾਏ ਕਿ ਇੱਕ ਦਿਨ ਦਾ ਐਮਐਲਏ ਬਣ ਕੇ ਆਪਣੇ ਅੰਦਰ ਵੀ ਕੋਈ ਐਸੀ ਚੀਜ਼ ਨਿਕਲ ਜਾਏਗੀ ਕਿ ਸ਼ਾਇਦ ਕੱਲ ਨੂੰ ਪੋਲਿਟਿਕਸ ਚਣਾਪਵੇਂ ਹਾਂ ਜਰੂਰ ਜੀ ਸਰ ਵੇਅਰ ਦਾ ਵਿੰਡ ਬਲੋਜ਼ ਦੇਖੋ ਪਰ ਹਾਂ ਇੱਕ ਬੜਾ ਵਧੀਆ ਇਨੀਸ਼ੀਏਟਿਵ ਆ ਬਹੁਤ ਕੁਝ ਸਿੱਖਣ ਨੂੰ ਮਿਲਿਆ ਅੱਗੇ ਫਿਰ ਸਿੱਖਦੇ ਰਾਂਗੇ ਫੈਮਿਲੀ 'ਚ ਕੌਣ ਕੌਣ ਆਰਥੀ ਕਰਦੇ ਨੇ ਫੈਮਿਲੀ 'ਚ ਮੇਰੇ ਫਾਦਰ ਸਾਹਿਬ ਨੇ تھے ਉਹ ਟੀਚਰ ਨੇ ਮੇਰੇ ਮਦਰ ਇੱਕ ਕਾਉਂਸਲਰ ਨੇ ਮੈਂ ਰਿਕ ਮੇਰੀ ਛੋਟੀ ਸਿਸਟਰ